ਇਹ tractor ਹੈ newholland ਛੱਤੀ ਤੀਹ, ਦੋ ਹਜ਼ਾਰ ਨੌਂ ਮਾਡਲ। ਟਾਇਰ ਇਸ ਦੇ ਪੰਜਾਹ ਪਰਸੈਂਟ, ਬੰਪਰ ਲੱਗਾ ਹੋਇਆ ਕੰਪਨੀ ਵੱਲੋਂ ਫਿਟਡ। ਇੰਜਨ ਗੇਅਰ ਦਾ ਬਿਲਕੁਲ ਓਕੇ ਹੈ tractor, ਸਾਰਾ ਓਰੀਜਨਲ ਆ, ਕਿਤੋਂ ਰੰਗ ਪੇਂਟ ਨਹੀਂ ਹੋਇਆ। ਸ਼ੋ ਵਗੈਰਾ ਦਾ tractor ਬਹੁਤ ਸਾਫ਼ ਆ। ਰਿਮ ਮਗਰਾੜ ਦਾ tractor ਬਹੁਤ ਬਹੁਤ ਹੀ ਜ਼ਿਆਦਾ ਸਾਫ਼। ਦੇਖ ਸਕਦੇ tractor ਦੀ ਕੰਡੀਸ਼ਨ ਬਿਲਕੁਲ ਓਕੇ ਆ। ਰਿਮ ਮਗਰਾੜ ਦੇਖੋ ਅੰਦਰੋਂ ਬਾਹਰੋਂ ਬਿਲਕੁਲ, ਛੱਤਾਂ ਦਾ ਬਿਲਕੁਲ ਹੀ ਸਾਫ਼ ਆ। ਲਿੰਕਾਂ ਦਾ, ਮਗਰਾੜਾਂ ਦਾ ਲਿੰਕ ਬਿਲਕੁਲ ਹੀ ਸਾਫ਼ tractor ਆ। ਕਨੋਪੀ ਵਾਲੀ ਛਤਰੀ ਲੱਗੀ ਹੋਈ ਹੈ, ਸਟੀਰੀਓ ਸਿਸਟਮ ਲੱਗਾ ਹੋਇਆ, ਜੋ ਕਿ ਨਾਲ ਹੀ ਦਿੱਤਾ ਜਾਵੇਗਾ। ਹਰਿਆਣਾ ਨੰਬਰ tractor ਹੈ ਇਹ, ਦੋ ਹਜ਼ਾਰ ਤੀਹ ਤੱਕ ਪਾਸਿੰਗ। ਵੀਰ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਹੈ, ਇਸ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਬਹੁਤ ਘੱਟ ਚੱਲਿਆ ਹੋਇਆ tractor. ਇੰਜਨ ਗੇਅਰ ਦੀ ਵੀਰ ਵੱਲੋਂ ਫੁੱਲ ਗਾਰੰਟੀ ਹੈ। ਦੇਖ ਸਕਦੇ ਹੋ ਇੰਜਨ ਦੀ ਕੰਡੀਸ਼ਨ, ਸਿੰਪਲ ਸਟੀਅਰਿੰਗ ਦੇ ਵਿੱਚ ਹੈ। ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ ਤੇ ਕਮੈਂਟ, ਨਾਲ ਹੀ ਬੈਲ ਵਾਲਾ ਬਟਨ ਦਬਾ ਲਓ ਤਾਂ ਕਿ ਵੀਡੀਓ ਵੀ ਤੁਹਾਡੇ ਤੱਕ ਨਵੀਆਂ ਜਾਣਕਾਰੀਆਂ ਜਿਹੜੀਆਂ ਪਹੁੰਚਦੀਆਂ ਰਹਿਣ। ਵੀਰ ਦਾ ਮੋਬਾਈਲ ਨੰਬਰ ਆ ਚੁਰਾਨਵੇਂ ਛੇ ਤਰਵੰਜਾ ਚਾਲੀ ਹਜ਼ਾਰ ਤਿੰਨ, ਸਕਰੀਨ ਦੇ ਉੱਪਰ ਚੱਲ ਰਿਹਾ ਹੈ, ਇਸ ਤੇ ਉੱਪਰ ਤੁਸੀਂ ਸੰਪਰਕ ਕਰ ਸਕਦੇ ਹੋ। ਇਹ ਪਟਿਆਲੇ ਏਰੀਆ ਦੇ tractor ਖੜਾ। ਰਿਮ ਮਗਰਾੜ ਤਾਂ ਸਾਰਾ ਓਰੀਜਨਲ tractor ਪਿਆ, ਕਿਤੇ ਵੀ ਕੋਈ ਹੈ ਨਹੀਂ ਟੱਚਿੰਗ ਵਗੈਰਾ। ਸਟਿੱਕਰ ਵੀ ਹਾਲੇ ਤੱਕ ਓਕੇ ਲੱਗੇ, ਓਕੇ ਦੇ ਵਧੀਆ ਲੱਗੇ ਹੋਏ ਆ ਓਰੀਜਨਲ। ਧੰਨਵਾਦ।